ਇਸ મોદી ਨੇ ਆਪਣੇ ਦੇਸ਼ ਨੂੰ ਭਾਰਤ ਨੂੰ ਅਮਰੀਕਾ ਦੇ ਅੱਗੇ ਕਹਿੰਨੇ ਦੱਸਦਾ ਕਿ ਇਹ ਬਹੁਤ ਖਤਰਨਾਕ ਡੀਲ ਹੈ ਸਰ ਉਹਨਾਂ ਦਾ ਮਾਲ ਤੇ ਆ ਕੇ ਵੇਚ ਜੂ ਸਸਤਾ ਪਰ ਸਾਡੇ ਕਿਸਾਨ ਕਿੱਥੇ ਜਾਣਗੇ ਕਿ મોદી ਦੀ ਕਹਿੰਦੇ ਕਿ ਸਵਾ ਟ੍ਰੰਪ ਸਰਕਾਰ ਜਦੋਂ ਟ੍ਰੰਪ ਆਇਆ ਤਾਂ ਉਹਨੇ 50% ਟੈਸਟ ਕੀਤਾ ਤੁਸੀਂ ਵੀ ਸਾਦਿਆਂ ਨੇ ਸੁਦੀਲ ਜਾਖੜ ਜੀ ਜਿਹੜੇ ਭਾਜਪਾ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਸੁਣੀ ਹੈ ਮੈਂ ਵੀ ਉਹਨੂੰ ਸੁਣਿਆ ਉਦੋਂ ਪ੍ਰੈਸ ਕਾਨਫਰੰਸ ਉਹਨਾਂ ਨੇ ਜਿਹੜੀ ਭਾਤ ਅਮਰੀਕਾ ਟ੍ਰੇਡ ਡੀਲ ਹੋ ਰਹੀ ਆ ਉਹਦੇ ਬਾਅਦ ਵਿੱਚ ਉਹਨਾਂ ਨੇ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਬੜੇ ਖੁਸ਼ ਨੇ ਕਿ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ ਉਹਦੇ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਹੈ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਉਹਦਾ ਉਹਨਾਂ ਨੇ ਇੱਕ ਸ਼ਬਦ ਉਦ ਕਿਹਾ ਲਾਸਟ ਵਿੱਚ ਕਿ ਆਮਾਦੀਪ ਪਾਰਟੀ ਚੁੱਪ ਹੈ ਅਸੀਂ ਚੁੱਪ ਨਹੀਂ ਹੈ ਜਾਖੜ ਸਾਹਿਬ ਅਸੀਂ ਪਿਛਲੇ 10 ਦਿਨ ਤੋਂ ਲਗਾਤਾਰ ਇਹਦਾ ਵਿਰੋਧ ਕਰਦੇ ਆ ਤੁਹਾਡੇ ਮੰਤਰੀ ਦੇ ਤੁਸੀਂ ਅੱਜ ਬੋਲੇ ਹੋ ਅਸੀਂ ਤੋਂ ਉਸ ਦਿਨ ਤੋਂ ਵਿਰੋਧ ਕਰਦੇ ਆ ਜਦੋਂ ਦਾ 트ੰਪ ਬਾਅਦ-ਬਾਅਦ ਟਵੀਟ ਕਰਕੇ ਇਹਦੇ ਬਾਰੇ ਜਾਣਕਾਰੀ ਦੇ ਦੇ ਆ ਤੁਸੀਂ ਤਾਂ ਜਾਣਕਾਰੀ ਦਿੱਤੀ ਨਹੀਂ ਤੁਹਾਡਾ ਪ੍ਰਧਾਨ ਮੰਤਰੀ ਤੇ ਲੋਕ ਸਭਾ ਦਾ ਸਭਾ ਵਿੱਚ ਬੋਲ ਨਹੀਂ ਸਕਿਆ ਪਰ 트ੰਪ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਆਧਾਰ ਦੇ ਉੱਤੇ 트ੰਪ ਨੇ ਆਪਣੇ ਟਵੀਟਾਂ ਦੇ ਵਿੱਚ ਬਾਅਦ-ਬਾਅਦ ਐਗਰੀਕਲਚਰ ਸ਼ਬਦ ਜਿਹੜਾ ਯੂਜ਼ ਕੀਤਾ ਐਗਰੀਕਲਚਰ ਪ੍ਰੋਡਕਟ ਯੂਜ਼ ਕੀਤਾ ਸਾਨੂੰ ਉਹਦੀ ਚਿੰਤਾ ਹੈ ਅਸੀਂ ਉਹਦੀ ਚਿੰਤਾ ਜਿਹੜੀ ਆ ਉਹ ਮਤਲਬ ਜਿਹੜੀ ਜਾਬ ਕਰਦੇ ਆ ਕਿ ਇਹ ਜਿਹੜੇ ਡੀਲ ਇਹ ਭਾਰਤ ਦੇ ਗਰੀਬ ਕਿਸਾਨਾਂ ਦੇ ਖਿਲਾਫ ਹੈ ਜਿਹੜੀਆਂ ਚੀਜ਼ਾਂ ਇਸ ਦੇਸ਼ ਦੇ ਵਿੱਚ ਪੈਦਾ ਹੁੰਦੀਆਂ ਉਹਨਾਂ ਦੀ ਉਹਨਾਂ ਚੀਜ਼ਾਂ ਦੇ ਆਪਾਂ ਅਮਰੀਕਾ ਨੂੰ ਕੋ ਖੁੱਲ ਦੇ ਦੇ ਆ ਅਮਰੀਕਾ ਨੂੰ ਕਿਉਂ ਆਪਾਂ ਖੁੱਲਾ ਬਜਾ ਦੇ ਦੇ ਆ ਕੋਈ ਚੀਜ਼ਾਂ ਉਹ ਇੱਥੇ ਲਾ ਕੇ ਵੇਚਣ ਸਰ ਜਿਹੜਾ ਬਹੁਤ ਸਾਰੇ ਇੰਟੀਜ ਅਗਰੀਕਲਚਰ ਨਾਲ ਸੰਬੰਧਿਤ ਨੇ ਪਰ ਮੈਂ ਇੱਕ ਚੀਜ਼ ਜਿਹੜੀ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਿਹੜੀ ਲਾਲ ਜਵਾਰ ਪੂਰੇ ਵਰਲਡ ਦੇ ਵਿੱਚੋਂ 75% ਕੱਲੇ ਅਮਰੀਕਾ ਦੇ ਵਿੱਚ ਪੈਦਾ ਹੁੰਦੀ ਹੈ ਉਹ ਇੰਡੀਆ ਦੇ ਵਿੱਚੋਂ ਸਿਰਫ ਥੋੜੀ ਜੀ ਮਹਾਰਾਸ਼ਟਰ ਦੇ ਵਿੱਚ ਪੈਦਾ ਹੁੰਦੀ ਹੈ ਮਹਾਰਾਸ਼ਟਰ ਦੇ ਜਿੱਥੇ ਔੜ ਲੱਗਦੀ ਹੈ ਪਾਣੀ ਨਹੀਂ ਹੈ ਉੱਥੋਂ ਦਾ ਗਰੀਬ ਕਿਸਾਨ ਉਹਨੂੰ ਪੈਦਾ ਕਰਦਾ ਆਪਾਂ ਉਹਨਾਂ ਗਰੀਬ ਕਿਸਾਨਾਂ ਨੂੰ ਤੇ ਰੇਟ ਦੀ ਦੇ ਦੇ ਉਹਨਾਂ ਗਰੀਬ ਕਿਸਾਨਾਂ ਨੂੰ ਤੇ ਇਸ ਲਾਲ ਜਵਾਰ ਦੇ ਉੱਤੇ ਕੋਈ ਐਮਐਸਪੀ ਨਹੀਂ ਦੇ ਦੇ। ਪਰ ਆਪਾਂ ਮਰਕਾਲੇ ਕਿਸਾਨਾਂ ਨੂੰ ਉਹਨਾਂ ਦਾ ਵਾਧੂ ਮਾਲ ਜਿਹੜਾ ਉਹ ਇਹ ਦੇਸ਼ ਦੇ ਵਿੱਚ ਲਿਆਉਣਾ ਚਾਹੁੰਦੇ ਆ। ਜਿ세 ਲਾਲ ਜਵਾਰ ਇੰਡੀਆ ਤੇ ਆ ਗਈ ਤੇ ਜਿਹੜੀ ਸਾਡੀ ਚਿੱਟੀ ਮੱਕੀ ਹੈ ਜਿਹੜਾ ਸਾਡਾ ਬਾਜਰਾ ਵਗੈਰਾ ਜਿਹੜੇ ਸਾਡੇ ਮਲਕ ਨੇ ਉਹ ਸਾਰੇ ਬਰਬਾਦ ਹੋ ਜਾਣਗੇ। ਸੋ ਤੁਸੀਂ ਜਿਹੜਾ ਐਗਰੀਕਲਚਰ ਦੀ ਡਿਟੇਲ ਦੀ ਦੇਦੇ ਆ ਤੁਹਾਡਾ ਪੰਜਾਬ ਕੇਂਦਰ ਸਰਕਾਰ ਜੋ-ਜੋ ਆਊਗੀ ਤੁਹਾਨੂੰ ਅਸੀਂ ਤੋਂ ਤੋਂ ਚੈਲੰਜ ਕਰਾਂਗੇ। ਮੇਰਾ ਇਹ ਤਅੰਕ ਕੋਚਾ ਰੰਗ ਸਰ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਕਿੱਦਾਂ ਆ ਜਦੋਂ ਇਹ ਸਾਰਾ ਮਾਲ ਉੱਥੋਂ ਆਊਗਾ ਕਪਾਹ ਆਊਗਾ ਸੇਬ ਆਊਗਾ ਖਰੋਤ ਆਊਗਾ ਬਦਾਮ ਆਉਣਗੇ ਸਰ ਜਿਹੜਾ ਜੰਮੂ ਕਸ਼ਮੀਰ ਦਾ ਕਿਸਾਨ ਹੈ ਜਿਹੜਾ ਬਦਾਮ ਤੇ ਖਰੋਤ ਪੈਦਾ ਕਰਦਾ ਜਖਣ ਸਾਭ ਉਹ ਕਿੱਥੇ ਜਾਊਗਾ ਜਿਹੜਾ ਜੰਮੂ ਕਸ਼ਮੀਰ ਤੇ ਹਿਮਾਚਲ ਦਾ ਕਿਸਾਨ ਐਪਲ ਪੈਦਾ ਕਰਦਾ ਉਹ ਕਿੱਥੇ ਜਾਊਗਾ ਜਿਹੜਾ ਸਾਡਾ ਦੇਸ਼ ਦੇ ਵਿੱਚ ਛਿੱਟੀ ਮੱਕੀ ਹੁੰਦੀ ਆ ਕਰਨਾਟਕਾ ਦੇ ਵਿੱਚ ਮਹਾਰਾਸ਼ਟਰ ਦੇ ਤੇ ਹਰਿਆਣੇ ਤੇ ਪੰਜਾਬ ਤੇ ਜੂਪੀ ਚ ਸਰ ਉਹ ਜਿਹੜਾ ਸਾਰੇ ਲਾਲ ਜਵਾਦ ਜਿਹੜੀ ਉਹਨੂੰ ਖਾਜੂਗੀ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹ ਮੁੱਲ ਜਿਹੜੀ ਡੀ ਦਾ ਐਂਟੀ ਕਿਸਾਨ ਐਂਟੀ ਦੇਸ਼ ਹੈ ਸਰ ਜਖੜ ਸਾਹਿਬ ਲੋਕਾਂ ਨੂੰ ਦੱਸੋ ਕਿ ਜਦੋਂ ਟਰੰਪ ਜੀ ਨਹੀਂ ਆਏ ਉਦੋਂ ਸਾਡੀਆਂ ਬਸਤਵਾਂ ਦੇ ਉੱਤੇ 2.8% ਤੈਤ ਫੁਗੀ ਆ ਅਮਰੀਕਾ ਦਾ ਜਦੋਂ ਟਰੰਪ ਜੀ ਆ ਗਏ ਜਦੋਂ ਆਪਾਂ ਜਾ ਕੇ ਪਛਤਾਦ ਕਰਦੇ ਸੀ ਕਿ મોદી ਜੀ ਕਹਿੰਦੇ ਸੀ ਕਿ ਇਸ ਵਾਰ ਟਰੰਪ ਸਰਕਾਰ ਜਦੋਂ ਟਰੰਪ ਆਇਆ ਤਾਂ ਉਹਨੇ 50% ਟੈਸਟ ਕੀਤਾ ਸਾਡੀ ਹੋਣ ਵਾਲੀ ਡੀਲ ਦੇ ਵਿੱਚ ਉਹਨੇ ਉਹ ਡਰਾਮੇਬਾਜ਼ੀ ਕੀਤੀ ਹੁਣ ਤੁਹਾਨੂੰ 18% ਤੁਹਾਡੇ ਤੇ ਤੈਤ ਫਲਾ ਰਿਹਾ ਤੇ ਤੁਸੀਂ ਜਿਹੜਾ 7.7% ਟੈਸਟ ਸੀਗਾ ਅਮਰੀਕਾ ਦੀਆਂ ਚੀਜ਼ਾਂ ਉੱਤੇ ਉਹ ਆਪਾਂ 0% ਕਰਤਾ ਜਾਕਰਟ ਸਾਹਿਬ ਲੋਕਾਂ ਨੂੰ ਜਵਾਬ ਦਿਓ ਕਿ ਆਪਾਂ ਤਾਂ 0% ਕਰਤਾ ਉਹਨਾਂ ਸਾਡੀਆਂ ਚੀਜ਼ਾਂ ਤੇ 18% ਕਰਤਾ ਤੇ ਫਿਰ ਇਹ ਡੀਲ ਦੇਖਦੇ ਹਿੱਥ ਵਿੱਚ ਕਿੱਦਾਂ ਹੋਈ ਇਹ ਦੇਖੇ ਕਿਸਾਨਾਂ ਦੇ ਇੱਥੇ ਵਿੱਚ ਕਿੱਦਾਂ ਹੋਈ ਮੈਨੂੰ ਪਤਾ ਹੈ ਜਦੋਂ ਦੇਸ਼ ਤੇ ਕਾਂਗਰਸ ਦਾ ਰਾਜ ਸੀਂਦਾ ਗਾਂਧੀ ਦਾ ਬਾਦ ਸੀ ਜੇ ਤੁਹਾਡਾ ਪਰਿਵਾਰ ਤੁਸੀਂ ਤੁਹਾਡੇ ਡੈਡ ਉਹਦੋਂ ਇੰਦਾ ਗਾਂਧੀ ਦੇ ਗੁਣ ਗਾਉਂਦੇ ਸੀਗੇ ਅੱਜ મોદી ਦਾ ਅੱਜ ਤੁਸੀਂ ਬੀਜੇਪੀ ਦੇ મોદી ਦੇ ਗੁਣ ਗਾਦੇ ਕਿਉਂ ਨਹੀਂ ਕਰਦੇ ਕਿਸਾਨਾਂ ਦੀ ਗੱਲ ਕਦੋਂ ਕਿਸਾਨਾਂ ਦੀ ਗੱਲ ਕਿਸਾਨਾਂ ਦੇ ਹਿੱਤ ਵਿੱਚ ਕਿੱਦਾਂ ਮਤਲਬ ਜਾਖੜ ਸਾਹਿਬ ਇਹ ਸਮਝਾਓ ਕਿ ਇਹ ਡੀਲ ਕਿਸਾਨਾਂ ਦੇ ਫਾਇਦੇ ਵਿੱਚ ਕਿੱਦਾਂ ਸਾਰੇ ਪੰਜਾਬ ਦੀ ਨਹੀਂ ਦੇਸ਼ ਦੀ ਕਿਸਾਨੀ ਨੂੰ ਬਰਬਾਦ ਕਰ ਦੋਗੀ ਦੇਸ਼ ਦੇ ਕਿਸਾਨ ਖੁਦਕਸ਼ੀਆਂ ਦੇ ਰਾਹ ਪੈ ਜਾਣਗੇ ਜਦੋਂ ਮੈੱਕਾ ਤੋਂ ਕਪਾਹ ਆਈ ਜਦੋਂ ਲਾਲ ਜਵਾਰ ਆਈ ਜਦੋਂ ਉੱਥੋਂ ਹੋਰ ਪ੍ਰੋਡਕਟ ਹੈ ਇਹਦੇ ਸਾਰੇ ਸਾਰੇ ਸਨ ਅਜੇ ਤਾਂ ਡੇਅਰੀ ਪ੍ਰੋਡਕਟ ਹੈ ਅਜੇ ਪਲੋਟਰੀ ਪ੍ਰੋਡਕਟ ਨੇ ਕਿੰਨੇ ਪ੍ਰੋਡਕਟ ਜਿਹੜੇ ਖੇਤੀਬਾੜੀ ਨਾਲ ਜੁੜੇ ਆ ਉਹਨਾਂ ਨੇ ਛੱਡਿਆ ਉਹ ਪੜੋ ਦਹੀ ਪਹਿਲੇ ਤਨ ਦੀ ਨੀਂਦ ਐਕਸਪ੍ਰੈਸ ਕਾਗਜ਼ ਪੜੋ ਟ੍ਰਿਬਿਊਨ ਪੜੋ ਔਰ ਅਮੈਦਤਾ ਦੀ ਐਗਰੀਕਲਚਰ ਸੈਕਟਰ ਦਾ ਬਿਆਨ ਪੜੋ ਕਿਨੇ ਖੁਸ਼ ਨੇ ਹੋ ਕਿ ਸਾਨੂੰ ਬਾਜ਼ਾਰ ਮਿਲ ਗਿਆ ਕਿ ਦੁਨੀਆ ਦੀ ਬਹੁਤ ਵੱਡੀ ਮੰਡੀ ਮਿਲ ਗਈ ਹੈ ਸਰ ਉਹਨਾਂ ਦਾ ਮਾਲ ਤੇ ਆ ਕੇ ਵੇਚ ਜੂ ਸਸਤਾ ਪਰ ਸਾਡੇ ਕਿਸਾਨ ਕਿੱਥੇ ਜਾਣਗੇ ਸਾਡਾ ਕਿਸਾਨ ਕਿੱਧਰ ਜਾਊਗਾ ਇਹ ਦੱਸੋ ਸੋ ਮੈਂ ਫਿਰ ਕਹਿਣਾ ਚਾਹੁੰਨਾ ਕਿ ਜਾਕਰਟ ਸਾਹਿਬ ਆਮ ਆਦਮੀ ਪਾਰਟੀ ਸਮਝਦੀ ਆ ਕਿ ਇਹ ਡੀਲ ਦੇਸ਼ ਦੇ ਵਿਰੁੱਧ ਹੈ ਇਹ ડીਲ ਕਿਸਾਨ ਦੇ ਵਿਰੁੱਧ ਹੈ ਭਾਰਤੀ ਕਿਸਾਨਾਂ ਦੇ ਵਿਰੁੱਧ ਹੈ ਔਰ ਇਹ ਸਮੋਦੀ ਨੇ ਆਪਣੇ ਦੇਸ਼ ਨੂੰ ਭਾਰਤ ਨੂੰ ਅਮਰੀਕਾ ਦੇ ਅੱਗੇ ਕਹਨੇ ਰਸਤਾ ਇਹ ਬਹੁਤ ਖਤਰਨਾਕ ડીਲ ਹੈ ਸੋ ਸੋਚ ਸਮਝ ਕੇ ਬੋਲਿਆ ਕਰੋ ਸੋਚ ਸਮਝ ਕੇ ਜਵਾਬ ਦਿਓ ਸਿਰ ਮੈਨੂੰ ਅੱਜ ਜਿਹੜਾ ਮੈਂ ਤੁਹਾਨੂੰ ਲਾਲ ਜਵਾਬ ਦਾ ਕਿਹਾ ਇਹਦਾ ਮੈਨੂੰ ਜਵਾਬ ਦਿਓ ਪੱਕੀ ਫਾਇਦਾ ਹੋਣਾ ਇੰਡੀਆ ਦੇ ਵਿੱਚ ਦੇਸ਼ ਦੀ ਮੱਕੀ ਤੇ ਦੇਸ਼ ਦਾ ਬਾੜਾ ਕਿੱਥੇ ਜਾਊਗਾ ਜਦੋਂ ਉਹ ਮਾਰਕੀਟ ਚ ਜਾਊਗਾ ਬਾਕੀ ਵੀ ਜੋ ਜੋ ਲਿਸਟ ਆ ਜੂਗੀ ਤੁਹਾਨੂੰ ਰੋਜ਼ ਹੀ ਮੈਂ ਜਵਾਬ ਦੇਆ ਕਰੂੰਗਾ ਰੋਜ਼ ਹੀ ਮੈਂ ਤੁਹਾਨੂੰ ਪੁੱਛਿਆ ਕਰੂੰਗਾ ਕਿ ਦੱਸੋ ਹਾਲਾ ਮੈਨੂੰ ਕੋਈ ਪਤਾ ਕਿ ਤੁਸੀਂ ਤਾਂ ਉਹਦੇ ਗੁਣ ਗਾਉਣੇ મોદી ਦੇ ਤੁਸੀਂ ਪਹਿਲਾਂ ਇਹਨਾਂ ਗੰਦੀ ਦੇ ਗੁਣ ਗਾਉਣੇ ਹੋ મોદી ਦੇ ਗਾਓਗੇ ਤੁਸੀਂ ਕਦੀ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਕਦੀ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਕਦੀ ਪੰਜਾਬ ਪੰਜਾਬੀਆਂ ਦੀ ਗੱਲ ਕੀਤੀ ਦੇਖ ਦੇ ਕਿਸਾਨਾਂ ਦੀ ਗੱਲ ਕੀਤੀ ਉਹ ਨਹੀਂ ਕਰਦੇ ਤੁਸੀਂ ਨਾ ਤੁਸੀਂ ਕਰਦੇ ਨਾ ਤੁਹਾਡੇ ਕੋਲ ਕੋਈ ਆਸ ਹੈ ਪਰ ਸਾਡੇ ਬਾਤ ਇਹ ਨਾ ਕਿਉਂ ਆਮ ਆਦਮੀ ਪਾਰਟੀ ਦੇਖ ਦੇ ਕਿਸਾਨਾਂ ਦੇ ਨਾਲ ਖੜੀ ਹੈ ਦੇ ਦੇ ਕਿਸਾਨਾਂ ਦੀ ਲੜਾਈ ਲੜੂਗੀ ਅਸੀਂ ਮੋਦੀ ਦੇ ਖਿਲਾਫ ਖੜੇ ਆ ਅਸੀਂ ਅਮਰੀਕਾ ਦੇ ਖਿਲਾਫ ਖੜੇ ਆ ਅਸੀਂ ਇਸ ਡੀਲ ਦਾ ਡਟਵਾ ਵਿਰੋਧ ਕਰਦੇ ਆ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਧੰਨਵਾਦ ਵਾਈਕੋ ਜੀ ਦਾ ਖਾਸਾ ਵਾਈਕੋ ਜੀ